ਜ਼ਿਲ੍ਹਾ ਪਤਰੀ ਸਿਵਲ ਹਸਪਤਾਲ ਤਰਨਤਾਰਨ ਵਿੱਚ ਮੌਜੂਦ ਨਸ਼ਾ ਛਡਾਊ ਕੇਂਦਰ ਬਾਹਰ ਦਵਾਈ ਲੈਣ ਪੁੱਜੇ ਮਰੀਜ਼ਾਂ ਨੇ ਕੀਤਾ ਹੰਗਾਮਾ ਰੋਜ਼ਾਨਾ ਦਿੱਤੀ ਜਾਣ ਵਾਲੀ ਦਵਾਈ ਸਵੇਰ ਤੋਂ ਨਾ ਮਿਲਣ ਕਰਕੇ ਕੀਤਾ ਗਿਆ ਰੋਸ ਪ੍ਰਦਰਸ਼ਨ ਨਸ਼ੇ ਦੇ ਆਦੀ ਮਰੀਜ਼ਾਂ ਨੇ ਸਟਾਫ ਉੱਪਰ ਗੋਲੀਆਂ ਬਲੈਕ ਕਰਨ ਦੀ ਵੀ ਦੋਸ਼ ਲਗਾਏ ਸੂਬੇ ਭਰ ਵਿੱਚ ਮੌਜੂਦ ਨਸ਼ਾ ਛਡਾਊ ਕੇਂਦਰਾਂ ਦਾ ਸਰਵਰ ਡਾਊਨ ਹੋਣ ਕਰਕੇ ਆਈ ਦਿੱਕਤ ਤੇ ਬਿਨਾਂ ਦਵਾਈ ਲਏ ਮਰੀਜ਼ਾਂ ਨੂੰ ਪਤਣਾ ਪਿਆ ਆਪਣੇ ਘਰ ਵਾਪਸ ਜ਼ਿਲੇ ਵਿੱਚ ਮਨੋਰੋਗੀ ਮਾਹਰ ਡਾਕਟਰਾਂ ਦੀਆਂ ਸਾਰੀਆਂ ਪੋਸਟਾਂ ਖਾਲੀ ਹੋਣ ਕਰਕੇ ਮਰੀਜ਼ਾਂ ਨੂੰ 7 ਦਿਨਾਂ ਦੀ ਬਜਾਏ ਦਿੱਤੀ ਜਾਂਦੀ ਹੈ 2 ਦਿਨਾਂ ਦੀ ਨਸ਼ਾ ਛੱਡਣ ਸੰਬੰਧੀ ਦਵਾਈ ਜੀ ਗੱਲੋਈ ਅੱਜ ਸਰ ਮੇਰਾ ਨਾਮ ਰਵੀ ਆ ਠੀਕ ਆ ਜੀ ਇਹ 9 ਵਜੇ ਤੋਂ ਆਏ ਆ ਬੰਦੇ ਠੀਕ ਆ ਦਵਾਈ ਨਹੀਂ ਮਿਲਦੀ ਭਾਈ ਇੱਕ ਦਿਨ ਇੱਥੇ ਇਹੋ ਜੀ ਮਲੇ ਝਗੜਾ ਆਇਆ ਦਵਾਈ ਤੋਂ ਮੈਡਮਾਂ ਨੇ ਮਤਲਬ ਆਪ ਬੂਏ ਬਾਰੀਆਂ ਬੰਦ ਕਰਕੇ ਤੇ ਸਿਰ ਮੂੰਹ ਪਾਟਿਆ ਅੱਜ ਕੀ ਅੱਜ ਵੀ ਇਹੋ ਕੋਜੀ ਹਮਾਰਾ ਆ ਆਪ ਤੇ ਅੰਦਰ ਬੈਠੇ ਆ ਮਗਰੇ ਲੜਦੇ ਆ ਬਾਹਰ ਉਹ ਕੀ ਜਿਹੜੇ ਸਿਰਮੋ ਪਾੜਦੇ ਆ ਦਵਾਈ ਨੂੰ ਠੀਕ ਆ ਲੜਦੇ ਆ ਉਹ ਕੀ ਕੌਣ ਜ਼ਿੰਮੇਵਾਰ ਆ ਜੀ ਪਤਾ ਨਹੀਂ ਮਹਾਰਾ ਸਾਈਡ ਫਿਰ ਭਗਵੰਤ ਮਾਨ ਨੂੰ ਕੀਤੀ ਜਾਵੇ ਫਿਰ ਉਹਨੇ ਸਾਈਡ ਬੰਦ ਕੀਤੀ ਆ ਮਹਾਰਾ ਚਾਰੇ ਪੰਨੇ ਦੋ ਸੈਂਟਰੇ ਆ ਦੂਜਾ ਹਾਂ ਜੀ ਮੇਰਾ ਨਾਮ ਮੰਕੁਸ਼ ਆ ਵੈਸੇ ਲੱਕੀ ਕਹਿੰਦੇ ਓਦਾਂ ਦੂਜਾ ਸੈਂਟਰੇ ਦੋ ਸੈਂਟਰੇ ਇਥੇ ਉਤਰਕਾਰ ਦੇ ਠੀਕ ਆ ਜੀ ਇੱਕ ਚੱਲਣ ਦਿਆ ਵਾ ਇੱਕ ਬੰਦ ਦਵਾਈ ਮਿਲਦੀ ਆ ਤੇ ਦੂਜੇ ਪੰਨੇ ਕੀ ਗੱਲ ਆ ਮਤਲਬ ਕਿ ਜਿਹੇ ਦੇ ਜਾਣ ਕੇ ਖਰਾਬ ਕਰਨ ਵਾਲਾ ਕੰਮ ਆ ਅਸਲ ਚ ਜਿਹੜੀ ਪਹਿਲਾਂ ਹਫਤੇ ਦਵਾਈ ਮਿਲਦੀ ਉਹ ਪੰਜਾਂ ਦਿਨਾਂ ਦੀ ਕਰਦੀ ਹੁਣ ਇੱਕ ਦਿਨ ਦੀ ਕਰਦੀ ਆ ਤੇ ਉਤੋਂ ਵੀ ਹੁਣ ਇੱਕ ਦਿਨ ਦੀ ਵੀ ਨਹੀਂ ਮਿਲਉਂਦੀ ਇੰਨੇ ਜਿਆਦੇ ਔਖੇ ਆ ਕੰਮ ਸਰ ਜੀ ਇਹਨੂੰ ਦਵਾਈ ਜਿਹੜੇ ਇੱਕ ਦਿਨ ਦੀ ਦਿੰਦੇ ਇੰਨੇ ਪਹਿਲਾ ਹਫਤੇ ਹੀ ਦਿੰਦੇ ਸਾਡੇ ਹਫਤੇ ਹੀ ਦਵਾਈ ਕੀਤੀ ਜਾਵੇ ਰੋਜ਼ ਦੇ ਰੋਜ਼ ਸਾਡੇ ਕੋਲ ਅੱਜ ਨਹੀਂ ਦਿੱਤੀ ਹਾਲੇ 9 ਵਜੇ ਤੇ ਆਏ ਨਹੀਂ ਇਹ ਦਿੱਤੀ ਹਨ ਸਿੱਧੇ ਸਾਈਡ ਬੰਦ ਕੇ ਕਹਿੰਦੇ ਸਾਈਡ ਇੰਚ ਚੱਲਣ ਦੀ ਕਹਿੰਦੇ ਸਾਈਡ ਇੰਚ ਚੱਲਣ ਦੀ ਹਾਂਜੀ ਵੇ ਸਰ ਜੀ ਜਿਨ੍ਹਾਂ ਨੂੰ ਪੂਰੇ ਪੂਰੇ ਪੱਤੇ ਮਿਲਦੇ ਆ ਉਹ ਕਿੱਥੋਂ ਆਉਂਦੇ ਉਹ ਸਰਕਾਰ ਤੋਂ ਹੀ ਆਉਂਦੇ ਮੰਗਵਾਉਂਦੇ ਆ ਇਹ ਅੰਦਰੋਂ ਜਾਂਦੇ ਸਰ ਜੀ ਹਾਂ 400 ਦਾ ਪੱਤਾ ਦਿੰਦੇ ਆ 3 400 ਇਹ ਗੱਲ ਹੋਈ ਅੱਜ ਮੈਂ ਵੋਟ ਸੈਂਟਰ ਤਰ੍ਹਾਂ ਤਰ੍ਹਾਂ ਦੀ ਕਾਉਂਸਲਰ ਹਾਂ ਮੇਰਾ ਨਾਮ ਜੋਤੀ ਹੈ ਅੱਜ ਚੰਡੀਗੜ੍ਹ ਤੋਂ ਹੀ ਸਾਈਟ ਬੰਦ ਹੈ ਜਿਸ ਕਰਕੇ ਇੰਨਾ ਬਾਹਰ ਆਉਣਾ ਪੈ ਰਿਹਾ ਵਾ ਤੇ ਇਹਦਾ ਅਲਟਰਨੇਟ ਕੀ ਹੈ ਜੇ ਇਸਦਾ ਅਲਟਰਨੈਟਿਵ ਜੇ ਤਾਂ ਅਹੀਂ ਉਹਨਾਂ ਨੂੰ ਕਾਲ ਕਰਦੇ ਪਈ ਉਹਨਾਂ ਦੇ ਜਿਹੜੇ ਮੇਨ ਡਾਟਾ ਐਂਟਰੀ ਆਪਰੇਟਰ ਆ ਪਰ ਉਹਨਾਂ ਨਾਲ ਸਾਡੀ ਕੋਈ ਗੱਲਬਾਤ ਨਹੀਂ ਜੀ ਅਸੀਂ ਉਹਨਾਂ ਉਹ ਸਾਨੂੰ ਕੋਈ ਰਿਸਪੌਂਸ ਦੇ ਨਹੀਂ ਫੇਰ ਹੀ ਅਸੀਂ ਉਹਨਾਂ ਤੋਂ ਕੋਈ ਹੱਲ ਪੁੱਛ ਸਕਦੇ ਅਸੀਂ ਆਪ ਦੇ ਆਪ ਕੋਈ ਡਿਸੀਜਨ ਨਹੀਂ ਲੈ ਸਕਦੇ ਪੀਸ਼ਣ ਨੂੰ ਕੋਈ ਨਹੀਂ ਮਿਲੇਗੀ ਇਸ ਸਮੇਂ ਦੇਖੋ ਅਹੀਂ ਬੈਠੇ ਆ ਜੇ ਸਾਈਟ ਚੱਲੇਗੀ ਤਾਂ ਅਹੀਂ ਦਵਾਈ ਦੇ ਕੇ ਜਾਵਾਂਗੇ ਪਰ ਹੁਣ ਸਾਈਟ ਦਾ ਹਜੇ ਕੋਈ ਰਿਸਪੌਂਸ ਨਹੀਂ ਆ ਰਿਹਾ ਨਹੀਂ ਮੈਨੂਅਲ ਨਹੀਂ ਜਦੋਂ ਤੱਕ ਕੋਈ ਪੇਸ਼ੈਂਟ ਦੀ ਐਂਟਰੀ ਨਹੀਂ ਪਈਗੀ ਅਸੀਂ ਇਹਨਾਂ ਨੂੰ 4mg ਉਹ ਨਹੀਂ 2 ਟੈਬਲਟ 2 ਟੈਬਲਟ ਮਿਲਦੀਆਂ ਵਾ ਸਾਰਿਆਂ ਨੂੰ ਹਾਂ ਪਰਡੇ 2 ਟੈਬਲਟ ਅਸਲ ਵਿੱਚ ਫੁੱਟਬਾਲਰ 1000 ਤੋਂ ਉੱਪਰ ਹੋ ਜਾਂਦੀ ਹੈ ਅਸਲ 'ਚ ਗੋਲੀ ਦਾ ਅਸਰ 24 ਤੋਂ 72 ਘੰਟੇ ਦੇ ਵਿੱਚ ਹੁੰਦਾ ਇੱਕ ਦਿਨ ਪੇਸ਼ੈਂਟ ਨੂੰ ਦਵਾਈ ਨਾ ਵੀ ਮਿਲੇਗੀ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਤੇ ਮੈਡਮ ਇੱਕ ਬਾਹਰ ਬਿਲਕੁਲ ਸੈਂਟਰ ਦੇ ਬਾਹਰ ਜਿਹੜੀ ਮੈਡੀਸਨ ਵੇਚੀ ਜਾ ਰਹੀ ਹੈ ਐਲੀਗੇਸ਼ਨ ਬਾਰੇ ਸੈਂਟਰ ਦੇ ਅੰਦਰੋਂ ਆਂਦੀ ਹੈ ਕਿਉਂਕਿ ਪਹਿਲੇ ਨਿਯਮ ਵਿਵਸਥਾ ਕਿਹਾ ਜਾਂਦਾ ਹੈ ਕਿ ਕੋਈ ਕੁਛ ਵੀ ਨਹੀਂ ਬਾਹਰ ਜਾਂਦਾ ਠੀਕ ਹੈ ਮੈਡੀਸਨ ਜੇ ਕਿਸੇ ਦੀ ਐਂਟਰੀ ਪੈਂਦੀ ਤਾਂ ਹੀ ਦੋ ਗੋਲੀਆਂ ਨੂੰ ਟੈਬਲੇਟ ਦਿੰਦੀ ਹੈ ਬਾਹਰ ਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦੀ ਕਿੱਥੋਂ ਮੈਡੀਸਨ ਆ ਰਹੀ ਹੈ ਤੇ ਕਿੰਨੀ ਤੇ ਕਦੀ ਕੁਰੀਸ਼ਨ ਫਾਰਮ ਕੀਤਾ ਤੁਸੀਂ ਸੈਂਟਰ ਵੱਲੋਂ ਕਿ ਬਾਹਰ ਇਸ ਤਰ੍ਹਾਂ ਮੈਡੀਸਨ ਵਿਕਦੀ ਇਹ ਸਾਡੀ ਰਿਸਪੌਂਸਿਬਿਲਟੀ ਨਹੀਂ ਹੈ ਜਿਹਦੇ ਪਾਰੇ ਪ੍ਰਸ਼ਾਸਨ ਦੇਖੇ। ਜੇ ਨਾਮ ਪਾਰਸਾ ਮੈਂ ਇਥੇ ਕੰਪਿਊਟਰ ਆਪਰੇਟਰ ਆਂ ਔਰ ਟ੍ਰੇਨਿੰਗ ਕਰਾਂ ਤਾਂ ਰਹਿੰਦੇ ਵਿੱਚ। ਹੰਗਾ ਮੈਂ ਕਿ ਪਿੱਛੋਂ ਸਾਡੀ ਵੈਬਸਾਈਟ ਨਹੀਂ ਚੱਲ ਰਹੀ ਜਿਸ ਕਰਕੇ ਪੇਸ਼ੇ ਨੂੰ ਮੈਡੀਸਿਨ ਨਹੀਂ ਮਿਲ پا ਰਹੀ ਹੈ। ਸਾਈਟ ਬਹੁਤ ਸਲੋ ਬਿਲਕੁਲ ਬੰਦ ਵੀ ਗਈ ਹੈ। ਕਾਫੀ ਟਾਈਮ ਤੋਂ ਮਤਲਬ ਹਫਤਾ ਤੱਕ ਹੋ ਗਿਆ ਸਾਈਟ ਸਲੋ ਸੀ। ਐਂਟਰੀ ਪੈ ਜਾਂਦੀ ਸੀਗੀ ਤੁਸੀਂ ਮੈਡੀਸਿਨ ਦੇ ਦਿੰਦੇ ਸੀਗੇ। ਅੱਜ ਬਿਲਕੁਲ ਨਹੀਂ ਚੱਲ ਰਹੀ। ਤੇ ਜਿਹੜੇ ਹੋਮਡੋਸ ਕਿਉਂ ਬੰਦ ਕੀਤੀ ਗਈ ਹੈ? ਹੋਮਡੋਸ ਤਾਂ ਬੰਦ ਕੀਤੀ ਗਈ ਕਿ ਸਾਡੇ ਇੱਥੇ ਕੋਈ ਸੈਕਟਰੀਸ ਡਾਕਟਰ ਨਹੀਂ ਹੈ ਜੋ ਕੀ ਜਿਹਦੇ ਆਰਡਰ ਦੇ ਹਾਂਜੀ ਕਿ ਹੁਣ ਡਾਕਟਰ ਦੇ ਦੇ ਮਰਜ਼ੀ ਦੇ ਨਾਲ ਹੀ ਅਸੀਂ ਹੋਮਡੋਸ ਦੇ ਸਕਦੇ ਹਾਂ ਇਕੱਠੀ ਦਵਾਈ ਦਿੰਦੇ ਸੀਗੇ ਹੁਣ ਕੋਈ ਨਹੀਂ ਹੈ ਜਿਹਲੇ ਵਿੱਚ ਪੋਸਟ ਖਾਲੀ ਹੈ ਤੇ ਹੋਮਡੋਸ ਬੰਦ ਹੈ। ਮੈਨੂੰ ਜਿਹੜੇ ਬਾਅਦ ਜਿਹੜੀ ਡਿਗਰੀ ਵੀ ਮੈਡੀਸਨ ਉਸ ਬਾਰੇ ਸਾਨੂੰ ਕੁਝ ਨਹੀਂ ਪਤਾ ਅਸੀਂ ਇੱਥੋਂ ਬਸ ਦੋ ਗੋਲੀਆਂ ਦਿੰਦੇ ਹਾਂ ਸਪੈਸ਼ਲੀ ਆਨਲਾਈਨ ਐਂਟਰੀ ਕਰਕੇ ਬਾਹਰ ਦਾ ਕੋਈ ਨਹੀਂ ਹੈ ਬਾਹਰ ਦਾ ਕੁਝ ਡਿਡਿਕਸ਼ਨ ਸੈਂਟਰ ਦਾ ਬਹੁਤ ਆ ਕੇ ਕਾਫੀ ਹੰਗਾ ਮਾਹ ਹੋਇਆ ਜਿਹਦੇ ਚ ਜਿਹੜੇ ਐਡਿਕਟਡ ਨੇ ਉਹਨਾਂ ਦਾ ਕਹਿਣਾ ਕਿ ਮੈਡੀਸਿਨਸ ਮਾਰਨਿੰਗ ਤੋਂ ਨਹੀਂ ਮਿਲੀ ਸਰ ਇਸ ਤਰ੍ਹਾਂ ਦਾ ਮੈਂ ਡਾਕਟਰ ਸਰਪਜੀਤ ਸਿੰਘ ਐਸ ਐਮਓ ਸਿਵਲ ਹਸਪਤਲ ਕਰਨਦਨ ਈਸ਼ੂ ਇਹ ਆਇਆ ਜੀ ਜਿਹੜਾ ਡਿਡਿਕਸ਼ਨ ਸੈਂਟਰ ਹੈ ਨਾ ਉੱਥੇ ਜਿਹੜੀ ਵੀ ਮੈਡੀਸਨ ਆਪਾਂ ਪ੍ਰੈਸਕ੍ਰਾਈਬ ਕਰਦੇ ਆ ਉਹ ਆਨਲਾਈਨ ਪ੍ਰੈਸਕ੍ਰਾਈਬ ਹੁੰਦੀ ਹੈ ਉਹ ਕਿਉਂਕਿ ਐਸੀ ਮੈਡੀਸਨ ਹੈਗੀ ਆ ਜਿਹਦੇ ਵਿੱਚ ਆਪਾਂ ਆਫਲਾਈਨ ਨਹੀਂ ਦੇ ਸਕਦੇ ਨੰਬਰ ਇੱਕ ਉਹਦੇ ਚ ਇੱਕ ਤਾਂ ਸੈਕਟਰੀਸ ਦੀ ਬੜੀ ਲੋਡ ਹੋਈ ਆ ਸੈਕਟਰੀ ਸਾਡੇ ਕੋਲ ਹੈਗਾ ਨਹੀਂ ਉਸ ਤੋਂ ਇਲਾਵਾ ਇਹ ਹੋਮ ਦੋਸਤ ਦੇ ਰਹੀ ਦੇ ਇੱਕ ਡੇਲੀ ਡੋਸ ਹੀ ਦੇ ਰਹੇ ਹਾਂ ਡੇਲੀ ਡੋਸ ਚ ਕੀ ਹੋਇਆ ਵੀ ਅੱਜ ਦੀ ਤਰੀਕ ਦੇ ਵਿੱਚ ਜਿਹੜੀ ਆਨਲਾਈਨ ਹੈਗੀ ਆ ਪ੍ਰੋਬਲਮ ਆ ਗਈ ਆ ਔਰ ਮੈਨੂੰ ਮੈਂ ਆਪਣੇ ਲੈਵਲ ਤੇ ਪਤਾ ਕੀਤਾ ਕਹਿੰਦੇ ਕਾਫੀ ਜਗ੍ਹਾ ਤੇ ਹੈਗੀ ਆ ਪੰਜਾਬ ਚ ਇਸ ਕਰਕੇ ਮੈਂ ਆਪਣੇ ਜਿਹੜੇ ਉੱਚ ਅਧਿਕਾਰੀ ਨੇ ਡੀ ਐਮ ਸੀ ਡਾਕਟਰ ਕਲੜਾ ਉਹਨਾਂ ਨਾਲ ਫੋਨ ਤੇ ਸੰਪਰਕ ਕੀਤਾ ਮੈਂ ਕਿਹਾ ਸਰ ਐ ਨਾ ਪ੍ਰੋਬਲਮ ਆ ਰਹੀ ਆ ਵੀ ਆਨਲਾਈਨ ਹੋ ਨਹੀਂ ਰਿਹਾ ਤੇ ਮੈਡੀਸਿਨ ਕਿਸ ਤਰ੍ਹਾਂ ਕਰੀਏ ਉਹ ਕਹਿੰਦੇ ਤੁਸੀਂ ਕੁਝ ਨਹੀਂ ਕਰ ਸਕਦੇ ਕਿਉਂਕਿ ਚੰਡੀਗੜ੍ਹ ਤੋਂ ਸਾਈਟ ਬੰਦ ਹੋ ਗਈ ਆ ਉਸ ਤੋਂ ਬਾਅਦ ਮੈਂ ਚੰਡੀਗੜ੍ਹ ਦਾ ਇੱਕ ਨੰਬਰ ਲੈ ਕੇ ਮਿਸਟਰ ਮਨਪ੍ਰੀਤ ਸਿੰਘਾ ਉਹਨਾਂ ਨਾਲ ਸੰਪਰਕ ਕੀਤਾ ਪਰ ਉਹਨਾਂ ਨਾਲ ਮੇਰਾ ਸੰਪਰਕ ਨਹੀਂ ਹੋ ਸਕਿਆ ਉਹਨਾਂ ਨੇ ਮੇਰਾ ਫੋਨ ਇੱਕ ਦੋ ਵਾਰੀ ਪਿਕ ਨਹੀਂ ਕੀਤਾ ਜਾਂ ਸੰਪਰਕ ਨਹੀਂ ਹੋ ਸਕਿਆ ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਔਰ ਇਹਦੇ ਤੇ ਮੈਂ ਹੈਲਪਲੈਸ ਹਾਂ ਕਿਉਂਕਿ ਇਹ ਆਨਲਾਈਨ ਹੈ ਮੈਂ ਆਪਣੇ ਲੈਵਲ ਤੇ ਡਿਸੀਜਨ ਲੈ ਨਹੀਂ ਸਕਦਾ ਵੀ ਇਹ ਦਵਾਈ ਮੈਂ ਬਰੀਜ ਨੂੰ ਦੇਦਾ ਇਸ ਕਰਕੇ ਮੈਂ ਤੇ ਖੁਦ ਵੀ ਫੀਲ ਕਰਦਾ ਹਾਂ ਵੀ ਇਹ ਜਿਹੜਾ ਇਹਦਾ ਕੋਈ ਨਾ ਕੋਈ ਆਲਟਰਨੇਟਿਵ ਜਾਂ ਸਬਸਟੀਟਿਊਟ ਹੋਣਾ ਚਾਹੀਦਾ ਡਾਕਟਰ ਜੀ ਕੋਈ ਕੁਸ਼ਨ ਮੇਰਾ ਕਿ ਡਿਲੀਕੇਸ਼ਨ ਸੈਂਟਰ ਦੇ ਬਾਹਰ ਕੁਝ ਲੋਕ ਉਹ ਹੀ ਨੇਕਸਨ ਬਾਹਰ ਵੇਚਦੇ ਨੇ ਕਈ ਵਾਰੀ ਜਿਹੜੀ ਲੜਾਈਆਂ ਜਿਹੜੇ ਵੀ ਕਦੀ ਪੁਲਿਸ ਨੂੰ ਫੋਨ ਕੀਤਾ ਗਿਆ ਆਪਣੇ ਸਰ ਬਾਹਰ ਤੇ ਹਸਪਤਾਲ ਦੇ ਅੰਦਰ ਤਾਂ ਕੁਝ ਨਹੀਂ ਹੁੰਦਾ ਬਾਹਰ ਦੀ ਮੈਨੂੰ ਨੌਲੇਜ ਨਹੀਂ ਹੈਗੀ ਨਹੀਂ ਨਹੀਂ ਅੰਦਰ ਅੰਦਰ ਦੀ ਗੱਲ ਕਰਦਾ ਸਰ ਹਸਪਤਲ ਦੇ ਪ੍ਰਿੰਸਿਸ ਨਹੀਂ ਮੇਰੇ ਕੋਲ ਸਰ ਕੋਈ ਕੰਪਲੇਂਟ ਨਹੀਂ ਆਈ ਇਹਦੇ ਬਾਰੇ ਵੀ ਕੋਈ ਦੁਆਈਆਂ ਵੇਚ ਰਹੇ ਜਾਂ ਨਹੀਂ ਵੇਚ ਰਹੇ ਜੇ ਕੋਈ ਮੈਨੂੰ ਕੋਈ ਕੰਪਲੇਂਟ ਹੈਗੀ ਮੈਂ ਉਹਦੇ ਬਾਰੇ ਕੋਈ ਨਾ ਕੋਈ ਐਕਸ਼ਨ ਲਵਾਵਾਂਗਾ